ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਆ, ਇਸ ਲਈ ਤੁਸੀਂ ਜ਼ਰੂਰ ਦੇਖਣਾ ਸਾਰਿਆਂ ਨੇ। ਪਰ ਤੁਸੀਂ ਕਦੇ ਹੈ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਦੇ ਵੀਡੀਓ ਨੂੰ ਲਾਈਕ ਨਹੀਂ ਕਰਦੇ, ਕਦੇ ਕਮੈਂਟ ਨਹੀਂ ਕਰਦੇ। ਅੱਜ ਮੈਂ ਕਰ ਰਹੀ ਹਾਂ ਬੂਟਿਆਂ ਦੀ ਕਾਂਟ ਛਾਂਟ। ਗਮਲੇ ਵੀ ਸਾਰੇ ਸਾਫ਼ ਕਰਨ ਵਾਲੇ ਸੀਗੇ ਅਤੇ ਇੱਦਾਂ ਜੈਡ ਪਲਾਂਟ ਜਿਹੜਾ ਸਾਰਾ ਮੱਲਿਆ ਪਿਆ ਆ ਸਾਰੇ ਪਾਸੇ ਨਾ, ਬਹੁਤ ਬੁਰਾ ਹਾਲ ਕੀਤਾ ਸੀ ਜੈਡ ਪਲਾਂਟ ਨੇ। ਆ ਇਹਨਾਂ ਦੇ ਗਮਲਿਆਂ ਦੇ ਵਿੱਚੋਂ ਮੈਂ ਕੱਢਿਆ ਕਿੰਨਾ ਕੁਛ, ਸੁੱਕੇ ਸੁੱਕੇ ਫੁੱਲ ਸਾਰੇ ਲਾਹੇ ਹੋਏ ਆ। ਅਤੇ ਇਹ ਅਮਰੂਦ ਆ, ਗਮਲੇ ਦੇ ਵਿੱਚ ਹੀ ਆ ਹਾਲੇ। ਮੈਂ ਕਿਹਾ ਚਲੋ ਕੋਈ ਨਹੀਂ, ਥੋੜ੍ਹਾ ਜਿਹਾ ਵੱਡਾ ਹੋ ਜਾਵੇ, ਫਿਰ ਇਹਨੂੰ ਮੈਂ ਕੱਢ ਕੇ ਬਾਹਰ ਮੈਂ ਗਰਾਊਂਡ ਦੇ ਵਿੱਚ ਲਾ ਦੇਣਾ, ਥੱਲੇ ਮਿੱਟੀ ਦੇ ਵਿੱਚ ਲਗਾ ਦੇਣਾ ਆ। ਅਤੇ ਅੱਜ ਮੈਂ ਕਿਹਾ ਧੁੱਪ ਨਿਕਲੀ ਆ, ਥੋੜ੍ਹੀ ਜਿਹੀ ਬੂਟਿਆਂ ਦੀ ਕਾਂਟ ਛਾਂਟ ਕਰਦੇ ਆ। ਇਹ ਮੇਰਾ ਬੋਹੜ ਸੀਗਾ, ਇਹਦੇ ਵਿਚਾਰੇ ਦੇ ਠੰਡ ਨਾਲ ਪੱਤੇ ਸੁੱਕ ਗਏ ਆ ਅਤੇ ਇਹਦੀ ਵੀ ਦੇਖ ਰੇਖ ਕਰਨੀ ਅੱਜ। ਅਤੇ ਜੇਡ ਪਲਾਂਟ ਇੱਦਾਂ ਹੋਇਆ ਪਿਆ ਸੀਗਾ, ਆਹ ਵੀ ਬਹੁਤ ਸਾਰਾ ਮੱਲਿਆ ਹੋਇਆ ਸੀਗਾ। ਇਹਨੂੰ ਮੈਂ ਕੱਟ ਕੱਟ ਕੇ ਹੁਣ ਥੋੜ੍ਹਾ ਬੋਨਸਾਈ ਟਰੀ ਬਣਾ ਦਿੱਤਾ ਅਤੇ ਇਹਦੀ ਵੀ ਹਾਲੇ ਥੋੜ੍ਹੀ ਜਿਹੀ ਕਾਂਟ ਛਾਂਟ ਕਰੂੰਗੀ। ਇਹਦੇ ਵੱਖਰੇ ਵੱਖਰੇ ਥੋੜ੍ਹੇ ਥੋੜ੍ਹੀਆਂ ਟਾਹਣੀਆਂ ਲਾਹ ਦਿੱਤੀਆਂ ਆ। ਅਤੇ ਇੱਕ ਇਹ ਦੇਖੋ ਕਿੱਡਾ ਉੱਚਾ ਹੋ ਗਿਆ, ਇਹਦਾ ਵੀ ਕੁਛ ਬਣਾਉਂਦੇ ਆ। ਅਤੇ ਆਹ ਹਾਲੇ ਜੇਡ ਪਲਾਂਟ ਇਹਦੇ ਵਿੱਚ ਵੀ ਬਹੁਤ ਮੱਲਿਆ ਪਿਆ ਆ। ਅਤੇ ਇਹਨਾਂ ਦੀ ਅੱਜ ਸਾਰੀ ਦਿਹਾੜੀ ਇਹਨਾਂ 'ਤੇ ਲੱਗੂਗੀ, ਸਾਫ਼ ਸਫਾਈ ਕਰਨੀ ਆ। ਅਤੇ ਇਹ ਜੇਡ ਪਲਾਂਟ ਦੀਆਂ ਬਹੁਤ ਸਾਰੀਆਂ ਟਾਹਣੀਆਂ ਮੈਂ ਲਾਹ ਦਿੱਤੀਆਂ। ਦੇਖੋ ਇੰਨਾ ਸਾਰਾ ਸਮਾਨ ਲੱਥਾ ਇਹਦੇ ਨਾਲੋਂ, ਗਮਲਿਆਂ ਨੂੰ ਸਾਹ ਨਹੀਂ ਸੀ ਆਉਂਦਾ, ਇੰਨਾ ਮੰਦਾ ਹਾਲ ਹੋਇਆ ਪਿਆ ਸੀਗਾ ਗਮਲਿਆਂ ਵਿਚਾਰਿਆਂ ਦਾ। ਠੰਡ ਦੇ ਵਿੱਚ ਟਾਈਮ ਨਹੀਂ ਲੱਗਿਆ। ਪਰ ਜੇ ਤੁਹਾਨੂੰ ਇਹ ਜੈਡ ਪਲਾਂਟ ਚਾਹੀਦੀਆਂ ਟਾਹਣੀਆਂ ਤਾਂ ਤੁਸੀਂ ਲੈ ਸਕਦੇ, ਜਿਹਨੂੰ ਜਿਹਨੂੰ ਚਾਹੀਦੀਆਂ ਕਮੈਂਟ ਕਰਕੇ ਦੱਸ ਦਈਓ, ਤੁਹਾਨੂੰ ਪਹੁੰਚਦੀਆਂ ਕਰ ਦਾਂਗੇ। ਪਰ ਨੇੜੇ ਨੇੜੇ ਵਾਲੇ, ਦੂਰ ਵਾਲੇ ਨਹੀਂ ਜੀ। ਇਹ ਵੀ ਦੇਖੋ ਇਹਨੂੰ ਕਿੰਨੇ ਸੋਹਣੇ ਫੁੱਲ ਆ। ਇਹਦਾ ਮੈਨੂੰ ਨਾਮ ਭੁੱਲ ਜਾਂਦੇ ਆ, ਮੈਨੂੰ ਤਾਂ ਬੂਟਿਆਂ ਦੇ ਨਾਮ ਨਹੀਂ ਯਾਦ ਰਹਿੰਦੇ। ਪਰ ਮੈਂ ਹੁਣ ਇਹਨਾਂ ਵੱਲ ਥੋੜ੍ਹੀ ਜਿਹੀ ਕੇਅਰ ਕਰਦੀ ਹਾਂ, ਧਿਆਨ ਰੱਖਿਆ ਕਰੂੰਗੀ ਇਹਨਾਂ ਦਾ ਕੀ ਕੀ ਨਾਮ ਰਹਿੰਦੇ ਆ। ਅਤੇ ਇਹਦੇ ਨਾਮ ਮੈਨੂੰ ਚੇਤਾ ਸੀਗਾ, ਪਰ ਮੈਨੂੰ ਭੁੱਲ ਗਈ ਹਾਂ ਹੁਣ ਮੈਂ। ਅਤੇ ਅੱਜ ਇਹਨਾਂ ਦੀ ਵਿਚਾਰਿਆਂ ਦੀ ਥੋੜ੍ਹੀ ਜਿਹੀ ਸੁਰਤ ਇਹਨਾਂ ਨੂੰ ਆਊਗੀ। ਪਾਣੀ ਪੂਣੀ ਪਾਉਂਦੀ ਹਾਂ ਇਹਨਾਂ ਨੂੰ ਗੋਡੀ ਕਰਕੇ। ਸਾਰੇ ਗਮਲਿਆਂ 'ਚ ਘਾਹ ਫੂਸ ਵਗੈਰਾ ਬਹੁਤ ਹੋਇਆ ਪਿਆ ਸੀਗਾ, ਪਰ ਮੈਨੂੰ ਵੀਡੀਓ ਬਣਾਉਣ ਦੀ ਯਾਦ ਨਹੀਂ ਰਹੀ, ਮੈਂ ਪਹਿਲਾਂ ਬਣਾਉਣੀ ਚਾਹੀਦੀ ਸੀਗੀ। ਹੁਣ ਮੈਨੂੰ ਅਚਾਨਕ ਬੈਠੀ ਬੈਠੀ ਨੂੰ ਯਾਦ ਆਇਆ, ਮੈਂ ਕਿਹਾ ਇਹਨਾਂ ਦੀ ਵੀਡੀਓ ਬਣਾ ਲਵਾਂ ਵਿਚਾਰਿਆਂ ਦੀ। ਅਤੇ ਇਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਦਿੰਦੇ ਹਾਂ। ਜੇ ਉਹ ਪਰੇ ਵੀ ਪਏ ਆ ਕਾਫੀ ਗਮਲੇ ਥੋੜ੍ਹੇ, ਪਰ ਮੈਂ ਗਮਲੇ ਜ਼ਿਆਦਾ ਨਹੀਂ ਰੱਖੇ ਕਿਉਂਕਿ ਮੇਰੇ ਕੋਲੋਂ ਇੰਨਾ ਜ਼ਿਆਦਾ ਇਹਨਾਂ ਦਾ ਦੇਖ ਰੇਖ ਹੁੰਦੀ ਨਹੀਂ ਹੈਗੀ, ਤਾਂ ਕਰਕੇ ਫਿਰ ਜਿੰਨਾ ਕੁ ਹੁੰਦਾ ਉਨਾ ਕਰ ਦਿੰਦੀ ਹਾਂ। ਫੁੱਲ ਵੀ ਸਾਰੇ ਸੁੱਕ ਗਏ ਹੁਣ, ਜਿਹੜੇ ਸੁੱਕੇ ਸੁੱਕੇ ਫੁੱਲ ਉਹ ਵੀ ਲਾਹੇ ਇਹਨਾਂ ਦੇ ਨਾਲੋਂ।
ਤੇ ਉਹ ਮੇਰੇ ਪੈਰਟ ਬੈਠੇ ਆ ਖਾਣਾ ਖਾਣ ਦੇ। ਇਹ ਵੀ ਜੇ ਨਹੀਂ ਮੈਂ ਪਾਉਂਦੀ ਤਾਂ ਇਹ ਕਹਿਣ ਚੀਕਾਂ ਮਾਰਦੇ ਆ ਵੀ ਛੇਤੀ ਲੈ ਕੇ ਆ ਸਾਡੇ ਲਈ, ਸਾਨੂੰ ਭੁੱਖ ਲੱਗੀ ਆ। ਆਹ ਵੇਖੋ ਨਾ ਕਿੱਦਾਂ ਲੱਗੇ ਹੋਏ ਵਿਚਾਰੇ ਦੂਓ ਦੂ ਖਾਣ। ਉਹ ਦੋ ਤਿੰਨ ਉੱਪਰ ਬੈਠੇ ਆ, ਪਪੀਤੇ ਦੇ ਉੱਪਰ ਬਹਿ ਗਏ ਚੜ੍ਹ ਕੇ। ਤੇ ਉਹ ਦੇਖੋ ਉੱਥੇ ਬੈਠੇ ਆ ਸਾਰੇ, ਖਾ ਕੇ ਉੱਥੇ ਬੈਠ ਜਾਂਦੇ ਉੱਪਰ ਜਾ ਕੇ, ਫਿਰ ਥੱਲੇ ਆ ਜਾਂਦੇ ਆ।